ਸਵਾਗਤ ਹੈ ਜੀ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਆਏ ਜੀ ਕੋਟਕਪੂਰਾ ਤੂੜੀ ਦੀ ਬੋਲੀ ਤੇ। ਤੇ ਤਰੀਕ ਹੈ ਜਿਹੜੀ ਅੱਜ ਹੋ ਗਈ ਜੀ 1 ਮਾਰਚ ਤੇ 2025। ਤੇ ਤੂੜੀ ਦੇ ਜਿਹੜੇ ਅੱਜ ਨਗ ਆਏ ਆ ਜੀ 2 ਤੇ 2, 4 ਤੇ 5, 6, 7, 8, 9, 10, 11 ਜਿਹੜੇ ਤੂੜੀ ਦੇ ਨਗ ਆਏ ਆ। ਤੇ ਬਾਕੀ ਤੁਹਾਨੂੰ ਜੇ ਗਾਹਕਾਂ ਨਾਲ ਨਿਗਾਹ ਮਰਾ ਦਈਏ ਤਾਂ ਤੁਸੀਂ ਗਾਹਕ ਦੇਖ ਸਕਦੇ ਹੋ। ਤੇ ਰੇਟ ਆ ਜਿਹੜਾ ਅੱਜ ਦਾ ਦੇਖਣ ਵਾਲਾ ਹੋਊਗਾ ਵੀ ਕਿੱਥੋਂ ਤੱਕ ਜਿਹੜਾ ਰੇਟ ਅੱਜ ਦਾ ਜਿਹੜਾ ਜਾਂਦਾ। ਤੇ ਜੇ ਆਪਾਂ ਕੱਲ ਦੀ ਗੱਲ ਕਰੀਏ, ਕੱਲ ਵੀ ਬਾਰਿਸ਼ ਹੁੰਦੀ ਸੀਗੀ ਤੇ ਕੱਲ 28 ਫਰਵਰੀ ਸੀ ਜਿਹੜੀ, ਤੇ ਉਹਨੂੰ ਜਿਹੜੀ ਕੱਲ ਜਿਹੜੀ ਟਰਾਲੀ ਆਈ ਸੀ, ਇੱਕ ਟਰਾਲੀ ਆਈ ਸੀ ਤੇ ਜਿਹੜਾ ਉਹਦਾ ਰੇਟ ਸੀ ਬਾਈ ਜੀ 230 ਰੁਪਏ ਕੱਲ ਦਾ ਰੇਟ ਲੱਗਿਆ ਸੀ ਇੱਕ ਟਰਾਲੀ ਨੂੰ, ਕਿਉਂਕਿ ਬਈ ਕੱਲ ਜਿਹੜਾ ਗਾਹਕ ਵੀ ਇੱਕ ਹੀ ਆਇਆ ਸੀਗਾ। ਬਾਰਿਸ਼ ਦੇ ਕਾਰਨ ਜਿਹੜੀ ਬੋਲੀ ਵੀ ਉਹ ਸ਼ੈੱਡ ਹੇਠਾਂ ਹੋਈ ਸੀ ਤੇ ਇੱਕ ਗਾਹਕ ਨੇ ਹੀ ਰੇਟ ਲਾਇਆ ਸੀ ਤੇ 230 ਰੁਪਏ ਕੱਲ ਦਾ ਰੇਟ ਰਹਿ ਗਿਆ ਸੀ, ਕਿਉਂਕਿ ਇੱਕ ਹੀ ਟਰਾਲੀ ਸੀਗੀ, ਮੀਂਹ ਦੇ ਵਿੱਚ ਗਿੱਲੀ ਹੋ ਜਾਂਦੀ ਤੂੜੀ, ਤਾਂ ਕਰਕੇ ਜਿਹੜੇ ਗਾਹਕ ਵੀ ਫਿਰ ਨਹੀਂ ਆਉਂਦੇਗੇ। ਤੇ ਅੱਜ ਦਾ ਜਿਹੜਾ ਰੇਟ ਹੋਊਗਾ ਵੇਖਣ ਵਾਲਾ ਵੀ ਕਿੱਥੋਂ ਤੱਕ ਜਿਹੜਾ ਰੇਟ ਅੱਜ ਦਾ ਜਾਂਦਾ। ਤੇ ਆਪਣੀ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਤੇ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਆਪਣੇ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ। ਤੇ ਟਾਈਮ ਆ ਜਿਹੜਾ 7:27 ਮਿੰਟ ਹੋ ਚੁੱਕੇ ਆ ਤੇ 2 ਮਿੰਟ ਰਹਿ ਗਿਆ ਬਸ ਬੋਲੀ ਸ਼ੁਰੂ ਹੋਣ ਦੇ ਵਿੱਚ। ਤੇ ਕੇਵਲ ਸਿੰਘ ਵੀ ਕਹਿੰਦੇ ਆ ਚੁੱਕਿਆ। ਤੇ ਟਰਾਲੀਆਂ ਤੁਹਾਨੂੰ ਦੱਸਤੀਆਂ ਵੀ 11 ਨਗ ਜਿਹੜੇ ਆਏ ਹੋਏ ਆ। ਤੇ ਕੱਲ ਜਿਹੜੀ ਇੱਕ ਟਰਾਲੀ ਆਈ ਸੀਗੀ ਤੇ ਰੇਟ ਜਿਹੜਾ ਕੱਲ ਦਾ ਸੀਗਾ ਵੀ ਜੀ 230। ਤੇ ਜੇ ਹਰੇ ਚਾਰੇ ਦੀ ਆਪਾਂ ਗੱਲ ਕਰੀਏ, ਹਰੇ ਚਾਰੇ ਦੀ ਬਈ ਬੋਲੀ 11 ਵਜੇ ਸ਼ੁਰੂ ਹੁੰਦੀ ਹੈ ਇਸੇ ਜਗ੍ਹਾ ਤੇ। ਕੱਲ ਜਿਹੜਾ ਹਰੇ ਚਾਰੇ ਦਾ ਬਈ ਰੇਟ ਸੀ, ਕੱਲ ਹਰੇ ਚਾਰੇ ਦੀ ਇੱਕ ਵੀ ਜਿਹੜੀ ਟਰਾਲੀ ਕੱਲ ਨਹੀਂ ਆਈਗੀ, ਤੇ ਕਿਉਂਕਿ ਕੱਲ ਜਿਹੜੀ ਬਾਰਿਸ਼ ਹੋ ਰਹੀ ਸੀਗੀ ਤੇ ਤਾਂ ਕਰਕੇ ਹਰਾ ਚਾਰਾ ਵੀ ਫਿਰ ਕੱਲ ਵਿਕਣ ਲਈ ਨਹੀਂ ਆਇਆ। ਤੇ ਅੱਜ ਤੂੜੀ ਦੀਆਂ ਜਿਹੜੀਆਂ ਅੱਜ ਟਰਾਲੀਆਂ ਆਈਆਂ 11 ਆਈਆਂ, ਤੇ ਕੱਲ ਤੂੜੀ ਦੀ ਟਰਾਲੀ ਜਿਹੜੀ ਇੱਕ ਆਈ ਸੀਗੀ। ਤੇ ਬੋਲੀ ਸ਼ੁਰੂ ਹੋਣ ਦੇ ਵਿੱਚ ਬਸ ਇੱਕ ਅੱਧਾ ਮਿੰਟ ਬਾਕੀ ਆ। ਤੇ ਆਪਾਂ ਚੱਲਦੇ ਆ ਪਹਿਲੀ ਟਰਾਲੀ ਵੱਲ ਤੇ ਰੇਟ ਦੇਖਦੇ ਆ ਵੀ ਅੱਜ ਕਿੱਥੋਂ ਤੱਕ ਜਾਂਦਾ। ਤੇ ਚੱਲਦੇ ਚੱਲਦੇ ਲਾਈਵ ਨੂੰ ਕਰ ਦਿਓ ਸ਼ੇਅਰ। ਤੇ ਪਹਿਲੀ ਜਿਹੜੀ ਆਪਾਂ ਟਰਾਲੀ ਤੁਹਾਨੂੰ ਚੈੱਕ ਕਰਾ ਦਿੰਦੇ ਆ ਤੇ ਬਾਕੀ ਦੀ ਜਿਹੜੀ ਗੱਲਬਾਤ ਆਪਾਂ ਦੇਖਾਂਗੇ ਅੱਗੇ। ਤੇ ਟਾਈਮ ਆ ਬਸ ਬਈ ਹੋਣ ਵਾਲਾ। ਤੇ ਪਹਿਲੀ ਟਰਾਲੀ ਆ ਖੜੀ ਇੱਧਰਲੇ ਪਾਸੇ ਤੇ ਰੇਟ ਆ ਜਿਹੜਾ ਆਪਾਂ ਦੇਖਾਂਗੇ ਵੀ ਅੱਜ ਕਿੱਥੋਂ ਤੱਕ ਜਿਹੜਾ ਤੂੜੀ ਦਾ ਰੇਟ ਜਾਂਦਾ। ਤੇ ਵੱਧ ਤੋਂ ਵੱਧ ਲਾਈਵ ਨੂੰ ਕਰਿਓ ਸ਼ੇਅਰ। ਤੇ ਕੱਲ ਬਈ ਰੇਟ ਜਿਹੜਾ ਤੁਹਾਨੂੰ ਦੱਸਿਆ ਵੀ 230 ਰੁਪਏ ਲੱਗਿਆ ਸੀ।
ਲਓ ਜੀ, ਪਹਿਲੀ ਜਿਹੜੀ ਟਰਾਲੀ ਆ ਤੂੜੀ, ਉਹਦੀ ਚੈੱਕ ਕਰੋ ਤੁਸੀਂ ਤੇ ਵੇਖਣ 'ਚ ਤੂੜੀ ਚੰਗੀ ਲੱਗਦੀ ਹੈ ਤੇ ਪਰ ਰੇਟ ਦੇਖਾਂਗੇ ਆਪਾਂ ਇਹਦਾ ਕਿੱਥੋਂ ਤੱਕ ਜਾਂਦਾ। ਤੇ ਬੋਲੀ ਜਿਹੜੀ ਸ਼ੁਰੂ ਹੋਣ ਦੇ ਵਿੱਚ ਬਸ ਇੱਕ ਅੱਧਾ ਮਿੰਟ ਬਾਕੀ ਆ ਤੇ 7:28 ਮਿੰਟ ਹੋ ਚੁੱਕੇ ਆ ਤੇ ਗਾਹਕ ਤੁਹਾਨੂੰ ਦਿਖਾ ਦਿੰਦੇ ਕਿੰਨੇ ਕੁ ਆਏ ਆ। ਤੇ ਹਰੇ ਚਾਰੇ ਦਾ ਵੀ ਕੱਲ ਦਾ ਜਿਹੜਾ ਰੇਟ ਆ ਤੁਹਾਨੂੰ ਦੱਸਿਆ ਵੀ ਕੱਲ ਕੋਈ ਟਰਾਲੀ ਨਹੀਂ ਆਈ ਸੀਗੀ ਤੇ ਕੱਲ ਬੋਲੀ ਹੋਈ ਨਹੀਂਗੀ, ਕਿਉਂਕਿ ਕੱਲ ਉਸੇ ਟਾਈਮ ਜਿਹੜੀ ਬਾਰਿਸ਼ ਹੋ ਰਹੀ ਸੀਗੀ। ਤੇ ਅੱਜ ਜਿਹੜਾ ਹਰੇ ਚਾਰੇ ਦਾ ਰੇਟ ਵੀ ਵਿਖਾਵਾਂਗੇ ਵੀ ਕਿੱਥੋਂ ਤੱਕ ਜਿਹੜਾ ਬੋਲੀ ਜਾਂਦੀ ਤੇ 11 ਵਜੇ ਜਿਹੜੀ ਬੋਲੀ ਸ਼ੁਰੂ ਹੁੰਦੀ ਆ। ਤੇ ਗਾਹਕ ਬਾਕੀ ਤੁਸੀਂ ਦੇਖ ਸਕਦੇ ਹੋ ਕਿੰਨੇ ਕੁ ਆਏ ਆ ਤੇ ਦੇਖਣ ਵਾਲਾ ਹੋਊਗਾ ਵੀ ਅੱਜ ਰੇਟ ਕਿੱਥੋਂ ਤੱਕ ਜਾਂਦਾ। ਤੇ ਕੇਵਲ ਸਿੰਘ ਇੱਧਰ ਨੂੰ ਆ ਰਿਹਾ। ਤੇ 11 ਜਿਹੜੇ ਪੂਰੇ ਨਗ ਆਏ ਆ ਬਈ ਤੂੜੀ ਦੇ। ਲਓ, ਅੰਦਰ ਦੀ ਤੂੜੀ ਹੈ ਜੀ ਇਹ।
ਅੰਦਰ ਦੀ ਤੂੜੀ ਬੋਲੋ ਬਾਈ, ਕਿਹੜਾ ਪਿੰਡ ਆ ਬਾਈ? ਹੈਂ? ਮਾਲਾ ਕਲਾਂ। ਮਾਲਾ ਕਲਾਂ। ਚੱਕ 230। 230 ਰੁਪਏ ਜੀ। 35 ਰੁਪਏ, 40, 45, 250, 54, 60, 65, 70, 75, 80, 85, 90, 290 ਰੁਪਏ। ਬੋਲਾਂ ਬਾਈ ਕਿੰਨੇ? 290 ਰੁਪਏ ਬਾਈ ਜੀ। 50 ਰੁਪਏ।
ਲਓ ਜੀ, ਪਹਿਲੀ ਟਰਾਲੀ ਜਿਹੜੀ ਲੱਗੀ ਆ 290 ਰੁਪਏ ਜਿਹੜੀ ਲੱਗੀ ਆ ਤੇ ਦੂਜੀ ਟਰਾਲੀ ਵੱਲ ਆਪਾਂ ਜਾਂਦੇ ਹਾਂ ਤੇ ਦੇਖਾਂਗੇ ਇਹਦਾ ਰੇਟ ਕਿੱਥੋਂ ਤੱਕ ਜਾਂਦਾ। 10 ਨਗ ਜਿਹੜੇ ਹੋਰ ਮਗਰ ਬਾਕੀ ਪਏ ਆ ਹਲੇ। ਤੇ ਬਾਕੀ ਤੁਸੀਂ ਗਾਹਕ ਦੇਖ ਸਕਦੇ ਹੋ। ਲਓ ਜੀ, ਕਰੋ ਤੂੜੀ ਚੈੱਕ ਦੂਜੀ ਟਰਾਲੀ ਦੀ, ਅੰਦਰ ਦੀ ਤੂੜੀ ਇਹ ਲੱਗਦੀ ਵੇਖਣ 'ਚ।
ਅੰਦਰ ਦੀ ਬਾਹਰ ਦੀ ਬਾਈ? ਅੰਦਰ ਦੀ ਤੂੜੀ ਬੋਲੋ ਜੀ। 250, 250, 250, 250, 55, 60, ਕਿੱਥੇ ਜਾਣੀ ਵੀਰ? 65, 70, 75, 275। ਬੋਲਾਂ ਬਾਈ ਕਿੰਨੇ? 275 ਰੁਪਏ।
ਲਓ ਜੀ, ਇਹ ਟਰਾਲੀ ਲੱਗੀ ਹੈ 275 ਰੁਪਏ। ਤੇ ਤੀਜੇ ਨਗ ਵੱਲ ਆਪਾਂ ਆ ਚੁੱਕੇ ਆ ਤੇ ਦੂਜਾ ਲੱਗਿਆ 275। ਲਓ ਜੀ, ਤੂੜੀ ਕਰੋ ਚੈੱਕ ਤੀਜੇ ਨਗ ਦੀ।
ਆਪਣੀ ਹੈ। ਬੋਲੋ ਜੀ। ਅੰਦਰ ਦੀ 240, 40, 40। ਹਾਂਜੀ।
ਮਨ ਬਣਾਉਂਦਾ ਨੇ।
ਲੈਣੀ ਹੈ ਬਾਈ? ਕਿੱਥੇ ਜਾਣੀ ਹੈ?
ਪੰਜ ਨਹੀਂ ਜਾਣਾ।
ਕਿਹੜੀ ਵੱਡੀ?
ਹਾਂ, 5 ਦੂਰ ਹੀ ਜਾਣਾ, ਕਿਲੋਮੀਟਰ ਰੋਡ ਤੇ।
ਨਹੀਂ, ਇੱਧਰ ਹੋਰ ਆ ਬਾਈ, ਇਹ ਵੱਡੀ 5 ਮਿੰਟ ਉਰਾਂ ਆ। ਬਾਈ ਜਾਏਗਾ? 300 ਰੁਪਇਆ ਕਿਰਾਇਆ। 55 ਜੀ, 60, 65, 70, 75, 275 ਬੋਲਾਂਗੇ ਨੇ। 275 ਰੁਪਏ ਬਾਈ।
ਲਓ ਜੀ, ਇਹ ਟਰਾਲੀ ਲੱਗੀ ਹੈ 200 ਤੇ 75 ਰੁਪਏ ਤੇ ਚੌਥੀ ਟਰਾਲੀ ਵੱਲ ਆਪਾਂ ਆ ਚੁੱਕੇ ਹਾਂ। ਤੂੜੀ ਕਰੋ ਜੀ ਚੈੱਕ, ਚੌਥੀ ਟਰਾਲੀ ਦੀ ਹੈ ਇਹ ਤੇ ਤੀਜੀ ਲੱਗੀ ਹੈ 275।
ਨਿੱਕੀ ਪੰਜਰੀ ਜਾਏਗਾ?
ਨਹੀਂ ਨਹੀਂ।
700 ਰੁਪਇਆ ਬਾਈ, 700।
ਤੂੜੀ ਦਾ ਰੇਟ?
ਹਾਂ।
ਨਹੀਂ ਜੀ, ਮੈਂ ਅੱਖ ਲੱਗਾ
ਸੀ ਤੇਰਾ।
ਯਾਰ, ਬਾਅਦ ਘਾਟ।
ਬਾਅਦ ਘਾਟ ਹੋਇਆ ਪਿਆ ਕਾਲਿਆ ਤੂੰ।
ਇੱਕ ਵਾਰ ਤਾਂ ਡਰਾ ਨਾ ਮੈਂ।
ਇੱਕ ਵਾਰੀ ਕਹਦੇ
700, ਮੈਂ ਵੀ
710 ਕਰ
ਬੋਲੀ। ਹੋਰ ਯਾਰ।
ਉਹ ਕਹਿੰਦਾ 710 ਹੋ ਗਏ। ਬਾਅਦ ਚ ਕਿਰਾਇਆ ਬਾਈ। ਆ ਬੋਲੋ ਵੀ ਨਿੱਕੀ ਪੰਜਰੀ ਵਾਲੇ।
ਮੈਂ ਤਾਂ ਟਾਈਮ ਵੇਖ ਕੇ ਦੱਸ ਦੇ ਤੂੰ। ਇਹ 7:35 ਹੋ ਗਏ ਟਾਈਮ। ਚਲੋ ਅੱਗੇ ਚਲੋ ਜੀ।
240 ਰੁਪਏ, 250 ਰੁਪਏ ਜੀ, 55, 60, 65, 70, 270 ਬੋਲਾਂਗੇ ਨਾ? 270 ਰੁਪਏ ਬਾਈ।
ਲਓ ਜੀ, ਚੌਥੀ ਟਰਾਲੀ ਵੀ ਲੱਗੀ ਹੈ 200 ਤੇ 70 ਰੁਪਏ ਤੇ ਆ ਗਏ ਆਪਾਂ ਪੰਜਵੀਂ ਟਰਾਲੀ ਵੱਲ ਤੇ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਕਰੋ ਚੈੱਕ, ਪੰਜਵੀਂ ਟਰਾਲੀ ਦੀ ਤੂੜੀ ਚੈੱਕ।
ਅੰਦਰ ਦੀ ਤੂੜੀ ਬੋਲੋ ਜੀ। 230 ਰੁਪਏ। ਅਗਲੇ ਲਾਏਗਾ। 230 ਰੁਪਏ, 55 ਜੀ, 60, 65। ਹੈਂ? ਬੋਲਾਂ ਤੂੰ? ਕਿਹੜਾ ਰਾਜੂ? ਉਹ ਲੈ ਜੂ ਖੁੱਲ੍ਹੀ।
ਖੁੱਲ੍ਹੀ ਤਾਂ ਨਹੀਂ, ਪੰਡਾ ਹੀ ਹੈ।
ਲੈਣੇ ਖੁੱਲ੍ਹੀ। ਇਹ ਥੋੜੀ
ਹੈ।
ਸਾਰੀਆਂ ਪੰਡਾ।
ਬੰਦ ਹੀ ਲੱਗਦੇ ਥੱਲੋਂ।
ਥੱਲੋਂ ਤਾਂ ਐਂ ਲੱਗਦੀ ਖੁੱਲ੍ਹੀ ਹੁੰਦੀ ਹੈ।
ਦੋ ਜਣੇ ਹੁੰਦੇ।
65 ਰੁਪਏ, 70 ਰੁਪਏ, 75 ਰੁਪਏ, 275 ਬੋਲਾਂਗੇ ਨੇ।
ਲਓ ਜੀ, ਇਹ ਟਰਾਲੀ ਲੱਗੀ ਹੈ 200 ਤੇ 75 ਰੁਪਏ।
ਕਿਵੇਂ ਆ? ਕਿਵੇਂ ਬੱਪੀ? ਠੀਕ ਠਾਕ ਆ?
ਲਓ ਜੀ, ਅਗਲੀ ਟਰਾਲੀ ਤੂੜੀ ਕਰੋ ਚੈੱਕ ਤੇ ਰੇਟ ਦੇਖਾਂਗੇ ਇਹਦਾ ਕਿੱਥੋਂ ਤੱਕ ਜਾਂਦਾ। ਪੰਡਾਂ ਹੀ ਇਹਦੇ ਵਿੱਚ ਆ।
ਕਿਹੜਾ ਪਿੰਡ ਆ ਬਾਈ?
ਉਹ ਲੈ ਲਓ, ਕੋਈ ਹੋਰ ਲੈਣਾ ਆ ਗਿਆ ਵਾ, ਇੱਥੇ ਹੀ ਰਵਾਂਗੇ ਹੁਣ। ਜੀ ਕਰਦਾ ਲੈ ਲਓ।
ਉਹ ਵਾਲੇ ਉਹ ਗੱਲ ਹੀ ਦੇਵਾਂਗੇ ਨੰਬਰ।
ਯਾਰ ਕੋਈ ਨਹੀਂ, ਇੱਧਰ ਵੀ ਰਹਿ ਕਰ ਚੱਲ, ਇੱਧਰ ਬੋਲੀ ਗੱਲ।
ਹਾਂਜੀ, 240, 250, 60, 65, 265 ਰੁਪਏ ਬੋਲਾਂਗੇ ਨਾ? 265 ਰੁਪਏ ਬਾਈ ਗਊਸ਼ਾਲਾ ਯਾਰ।
ਲਓ ਜੀ, ਇਹ ਲੱਗੀ ਹੈ 200 ਤੇ 65 ਰੁਪਏ ਤੇ ਮਗਰ ਜਿਹੜੀਆਂ ਟਰਾਲੀਆਂ ਰਹੀਆਂ 2 ਤੇ 2, 4 ਤੇ 5 ਟਰਾਲੀਆਂ ਹੋਰ ਰਹੀਆਂ ਮਗਰ।
ਤੈਨੂੰ ਆਖਿਆ ਗੱਜਣ ਵੇਚਣਾ, ਮੂੰਗੀ ਵੇਚ ਲਾ ਭਲਾ। ਨਹੀਂ, ਮੂੰਗੀ ਵੇਚ ਲਾ ਭਲਾ ਤੂੰ। ਨਹੀਂ ਆਖਿਆ ਤੈਨੂੰ।
ਲਓ ਜੀ,
250 ਰੁਪਿਆ, 250, 250 ਰੁਪਿਆ ਜੀ। 55, 60, 65, 70, 75, 80, 80 ਰੁਪਿਆ ਬੋਲਾਂਗੇ ਨਾ?
ਉਹ ਲੈ ਉਹ
85, 85। ਹਾਂ ਬਈ, 90, 90 ਰੁਪਏ ਬੋਲਦਾ ਕੋਈ? 290 ਰੁਪਏ।
ਲਓ ਜੀ, ਇਹ ਟਰਾਲੀ ਲੱਗੀ ਆ 290 ਰੁਪਏ ਤੇ ਟੌਪ ਦਾ ਰੇਟ ਆ ਜਿਹੜਾ 290 ਅੱਜ ਰਹਿ ਗਿਆ। ਤੇ ਹਲੇ ਟਰਾਲੀਆਂ ਪਈਆਂ ਵੀ ਚਾਰ ਹੋਰ ਤੇ ਉਹਨਾਂ ਦਾ ਰੇਟ ਪਤਾ ਲੱਗੂ ਕਿੱਥੋਂ ਤੱਕ ਜਾਂਦਾ। ਤੇ ਅੱਗੇ ਕਰੋ ਤੂੜੀ ਚੈੱਕ, ਦੇਖਦੇ ਆਂ ਇਹਦੀ ਬੋਲੀ ਕਿੱਥੋਂ ਤੱਕ ਜਾਂਦੀ ਆ।
ਬਈ ਬਾਹਰ ਦੀ ਆ, ਬੋਲੋ ਜੀ। 240 ਰੁਪਏ, 40 ਰੁਪਏ, 40 ਰੁਪਏ। ਬਈ ਕਿੱਥੇ ਜਾਣੀ? 45 ਰੁਪਏ, 250, 55, 255 ਬੋਲਾਂਗੇ ਨਾ? 255 ਰੁਪਏ ਬਾਈ ਜੀ।
ਲਓ ਜੀ, ਇਹ ਟਰਾਲੀ ਵੀ ਲੱਗੀ ਆ 200 ਤੇ 55 ਰੁਪਏ ਤੇ ਜਿਹੜਾ ਟੌਪ ਦਾ ਰੇਟ ਆ ਬਈ 200 ਤੇ 90 ਰੁਪਏ ਅੱਜ ਰਿਹਾ। ਤੇ ਮਗਰ ਜਿਹੜੀਆਂ ਟਰਾਲੀਆਂ ਦੋ ਤਿੰਨ ਟਰਾਲੀਆਂ ਹੋਰ ਰਹਿ ਗਈਆਂ ਮਗਰ, ਇੱਕ ਹੋਰ ਆ ਗਈ ਸੀਗੀ। ਇਹ 12 ਅੱਜ ਨਗ ਆਏ ਸੀ ਪੂਰੇ।
ਇਹ ਸਾਨੂੰ ਤਰਸਣਾ ਆਪਾਂ, ਇਹ ਸਾਨੂੰ ਤਰਸਣਾ। ਹਾਂ, ਕਹਿੰਦਾ ਠੰਡ ਹੋਈ ਹੈ।
ਬਈ ਅੰਦਰ ਦੀ ਹੈ, ਅੰਦਰ ਦੀ ਹੈ।
ਅੰਦਰ ਦੀ ਹੈ ਜੀ।
ਰੰਗ
ਅੰਦਰ ਖਲਾਰ ਕੇ ਭਰੀ ਹੈ। ਹਾਂ, ਅੰਦਰ ਖਲਾਰ ਕੇ ਭਰੀ ਹੈ, ਕਮਰੇ 'ਚ ਜਾਂਦੀ ਟਰਾਲੀ।
ਅੰਦਰ ਹੀ, ਅੰਦਰੋਂ ਹੀ ਆਈ ਹੈ। ਅੰਦਰ ਵੱਡਾ ਅੰਦਰ ਹੈ।
ਗੁਰਦੁਆਰਾ ਸਾਹਿਬ ਦੀ ਹੈ ਤੂੜੀ। ਤਗੜਾ ਸ਼ੈੱਡ ਹੈ।
ਕੁਆਰਾ ਲੈਣਾ
ਹੈਂ? ਉਹ ਯਾਰ ਪੱਟੇ ਪਰ
230 ਰੁਪਏ, 40, 45, 250, 55, 60, 260 ਰੁਪਏ ਬੋਲਣਾ ਕਿ ਨਹੀਂ? ਕਿਹਦੇ ਲਿਖਣੀ ਬਾਈ?
ਲਓ ਜੀ, 260 ਰੁਪਏ ਲੱਗੀ ਇਹ ਟਰਾਲੀ ਤੇ ਮਗਰ ਜਿਹੜੀਆਂ ਦੋ ਟਰਾਲੀਆਂ ਹੋਰ ਰਹਿ ਗਈਆਂ ਤੇ 290 ਰੁਪਏ ਜਿਹੜਾ ਅੱਜ ਟੌਪ ਦਾ ਰੇਟ ਆ ਹਲੇ ਤੱਕ। ਤੇ ਤੂੜੀ ਤੁਸੀਂ ਅਗਲੀ ਟਰਾਲੀ ਚੈੱਕ ਕਰ ਸਕਦੇ ਹੋ।
ਹਾਂ, ਇਹ ਆਖਿਆ ਉਹਨੇ 230 ਰੁਪਏ। ਹਾਂਜੀ, 230 ਰੁਪਏ, 35, 40, 45, 250, 55, 60, 65, 70, 70 ਰੁਪਏ ਬੋਲਾਂਗੇ ਨੇ। 270 ਰੁਪਏ ਦੋ ਚੱਲਾ ਬਾਈ।
ਲਓ ਜੀ, 270 ਰੁਪਏ ਲੱਗੀ ਆ ਤੇ ਇੱਕ ਟਰਾਲੀ ਰਹਿ ਗਈ ਮਗਰ। ਤੇ ਜਿਹੜਾ ਅੱਜ ਦਾ ਵੀ ਟੌਪ ਦਾ ਰੇਟ ਰਿਹਾ ਅੱਜ ਬਈ 290 ਰੁਪਏ ਜਿਹੜਾ ਅੱਜ ਦਾ ਰੇਟ ਸੀਗਾ। ਤੇ ਮਗਰ ਇੱਕ ਟਰਾਲੀ ਰਹਿ ਗਈ ਆ ਤੇ ਪੰਡਾਂ ਹੀ ਇਹਦੇ ਚ ਆ। ਤੇ ਇਹ ਟਰਾਲੀ ਦਾ ਰੇਟ ਆਪਾਂ ਦੇਖਾਂਗੇ ਕਿੱਥੋਂ ਤੱਕ ਜਾਂਦਾ ਤੇ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਤੇ ਕਰੋ ਚੈੱਕ।
ਆ ਮੋਗਾ ਰੋਡ ਵਾਲਾ ਕਰਾ ਤੇ ਵਾਸਤੇ ਵੀ ਮੋਗਾ ਰੋਡ ਵਾਲਾ ਕਰਾਓ ਕੰਡਾ। ਅੰਦਰ ਦੀ ਤੂੜੀ ਬੋਲੋ ਜੀ। 240 ਰੁਪਏ, 40 ਰੁਪਏ, 40 ਰੁਪਏ, 240 ਬੋਲਾਂਗੇ ਨੇ। ਕਿੱਥੇ ਜਾਣੀ ਬਾਈ? ਸਾਡੇ ਤੇ ਲੱਗ ਜਾਏਗਾ ਬਾਈ। 500 ਰੁਪਏ ਬਾਈ। ਹੈ ਆ ਕੋਲੇ ਖੜਾ ਬਾਈ ਮੇਰੇ ਤੋਂ।
ਆਪ 300 ਰੁਪਿਆ ਲੈਂਦੇ ਸਾਰੇ।
ਦੱਸੋ ਜੀ। ਥੋੜਾ ਨਹੀਂ ਬਾਈ, ਤੇਲ ਪੈਂਦਾ ਹੁੰਦਾ ਹੁੰਦੀ ਆ, ਉਹ ਮਜ਼ਦੂਰ ਹੁੰਦੀ ਆ। ਕਿਉਂ ਬਾਈ? ਬੋਲ ਜਾਣੀ ਆ। 40, 40, 45, 250, 250 ਬੋਲਾਂਗੇ ਨੇ।
ਲਓ ਜੀ, ਇਹ ਟਰਾਲੀ ਲੱਗੀ ਸੀ 250 ਰੁਪਏ ਤੇ ਕਹਿੰਦਾ ਵੀ ਨਹੀਂ, ਰੇਟ ਘੱਟ ਆ। ਤੇ ਅੱਜ ਦਾ ਬਈ ਜਿਹੜਾ ਟੌਪ ਦਾ ਰੇਟ ਆ ਤੂੜੀ ਦਾ 290 ਰੁਪਏ ਰਿਹਾ। ਤੇ ਹਰੇ ਚਾਰੇ ਦਾ ਜਿਹੜਾ ਰੇਟ ਆ ਵੀ ਕੱਲ ਜਿਹੜਾ ਸੀਗਾ ਰੇਟ, ਕੱਲ ਕੋਈ ਟਰਾਲੀ ਨਹੀਂ ਆਈਗੀ। ਤੇ ਸਾਰੇ ਵੀਰਾਂ ਦਾ ਧੰਨਵਾਦ ਲਾਈਵ ਨਾਲ ਜੁੜਨ ਲਈ। ਤੇ ਬੋਲੀ ਬਈ ਜਿਹੜੀ ਸ਼ੁਰੂ ਹੋ ਜਾਂਦੀ 7:30 ਵਜੇ ਪੂਰੀ ਸ਼ੁਰੂ ਹੋ ਜਾਂਦੀ ਹੈ ਤੇ ਖਤਮ ਆ ਜਿਹੜੀ ਵੀ ਬੋਲੀ ਹੋ ਗਈ ਅੱਜ 7:40 ਤੇ।
ਉਹ ਉਹਨੂੰ ਭੈਣ ਦਾ ਬਲੈਕ ਆ ਇੱਥੇ ਵਾਧੂ।